ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਟੀਮ ਆਈਪੀਐਲ ਦਾ ਜਿਹੜਾ ਫਾਈਨਲ ਮੈਚ ਸੀ, ਉਹ ਹਾਰ ਗਈ। ਅੱਛਾ, ਉਸ ਹਾਰ ਨੂੰ ਜੂਨ ਚੁਰਾਸੀ ਦੇ ਨਾਲ ਕੁਝ ਖੱਚਾਂ ਨੇ, ਚੌਧਰੀਆਂ ਨੇ, ਜਿਨ੍ਹਾਂ ਨੂੰ ਅਕਲ ਨਹੀਂ ਹੁੰਦੀ, ਕਿਵੇਂ ਜੋੜਿਆ? ਇੱਕ ਸੌ ਅੱਸੀ ਚੁਰਾਸੀ ਤੁਸੀਂ ਗਿਣੀ ਚੱਲੋ, ਯਾਨੀ ਕਿ ਇੱਕ ਸੌ ਚੁਰਾਸੀ ਰਨ ਬਣਾਏ। ਤੇ ਜਿਹੜਾ ਘੱਲੂਘਾਰਾ ਹੈ ਜੂਨ ਚੁਰਾਸੀ ਦਾ, ਉਹ ਕੀ ਹੈ? ਛੇ ਜੂਨ ਉੱਨੀ ਸੌ ਚੁਰਾਸੀ, ਠੀਕ ਹੈ। ਤੇ ਆਈਪੀਐਲ ਫਾਈਨਲ ਦੇ ਵਿੱਚ ਕਿੰਨੇ ਰਨ ਬਣਾਏ ਪੰਜਾਬ ਦੀ ਟੀਮ ਨੇ? ਇੱਕ ਸੌ ਚੁਰਾਸੀ, ਛੇ ਵਿਕਟਾਂ ਡਿੱਗੀਆਂ ਕਹਿੰਦੇ, ਯਾਨੀ ਕਿ ਛੇ ਰਨਾਂ ਤੇ ਹਾਰੇ ਜਾਂ ਸੱਤ ਵਿਕਟਾਂ ਡਿੱਗੀਆਂ। ਇਦਾਂ ਦੇ ਨਾ ਉਹ ਜਿਵੇਂ ਮੈਥ ਦੇ ਸਵਾਲ ਪੁੱਠੇ ਸਿੱਧੇ ਕੱਢਦੇ ਹੁੰਦੇ ਆ, ਕਈਆਂ ਨੂੰ ਪਤਾ ਨਹੀਂ ਹੁੰਦਾ, ਤੇ ਉਦਾਂ ਦੀ ਗੱਲਬਾਤ ਕਰਕੇ ਜੂਨ ਚੁਰਾਸੀ ਦੇ ਨਾਲ ਉਸ ਮੈਚ ਨੂੰ ਜੋੜਿਆ ਤੇ ਨਾਲ ਕਿਹਾ, ਹਾਏ ਹਾਏ, ਜੂਨ ਚੁਰਾਸੀ ਯਾਦ ਕਰਾ। ਇਹੋ ਜਿਹੇ ਕੁਝ ਵਿਦਵਾਨ ਫੇਸਬੁੱਕ ਤੇ ਆਏ। ਹੁਣ ਪਹਿਲਾਂ ਇਹਨਾਂ ਨੂੰ ਕਤੀੜਾਂ ਨੂੰ ਇਹ ਪੁੱਛੋ ਵੀ ਉਹ ਹੈਗਾ ਛੇ ਜੂਨ ਉੱਨੀ ਸੌ ਚੁਰਾਸੀ, ਠੀਕ ਹੈ ਨਾ, ਤੇ ਰਨ ਬਣਾਏ ਨੇ ਇੱਕ ਸੌ ਚੁਰਾਸੀ, ਵਿਕਟਾਂ ਸੱਤ, ਜਾਣੀ ਕਿ ਸੱਤ ਪਲੇਅਰ ਆਊਟ ਹੋਏ, ਛੇ ਰਨਾਂ ਤੇ ਹਾਰੇ ਨੇ। ਤੇ ਜਿਹੜੇ ਛੇ ਰਨਾਂ ਤੇ ਹਾਰੇ ਨੇ ਉਹ ਬਣਾਤਾ ਛੇ ਜੂਨ, ਤੇ ਇੱਕ ਸੌ ਚੁਰਾਸੀ ਜੇ ਰਨ ਬਣਾਏ ਨੇ, ਛੇ ਰਨਾਂ ਤੇ ਹਾਰ ਗਏ ਪਤਾ ਨਹੀਂ ਸੱਤ ਤੇ, ਤੇ ਉਹ ਉੱਨੀ ਸੌ ਚੁਰਾਸੀ ਬਣਾਤਾ। ਆਹ ਕਰਤੂਤ ਹੈ ਇਹਨਾਂ ਦੀ। ਅੱਛਾ, ਇੱਕ ਹੋਰ ਨਵੇਂ ਨਵੇਂ ਸਿੰਘ ਸਜੇ ਨੇ, ਜੋਗਰਾਜ ਸਿੰਘ, ਤੇ ਉਹਨਾਂ ਨੇ ਕਿਹਾ ਕਿ ਸਾਰਾ ਕਸੂਰ ਜਿਹੜਾ ਹੈ ਉਹ ਸ਼੍ਰੇਅਸ ਅਈਅਰ ਦਾ, ਜਿਹੜਾ ਕਪਤਾਨ ਸੀ ਪੰਜਾਬ ਦੀ ਟੀਮ ਦਾ। ਉਹਨੇ ਆੜਾ ਬੈਟ ਪਤਾ ਨਹੀਂ ਕਿੱਦਾਂ ਮਾਰਿਆ, ਉਹ ਆਊਟ ਕਿੱਦਾਂ ਹੋ ਗਿਆ ਇਦਾਂ। ਅੱਛਾ, ਜਿਹੜੀਆਂ ਹੋਰ ਟੀਮਾਂ ਹਾਰੀਆਂ ਨੇ ਵੀ ਫਿਰ ਉਹਨਾਂ ਦਾ ਕੀ ਹੋਊ, ਉਹ ਕਿਹੜੇ ਬਹਾਨੇ ਲਾਉਣਗੇ? ਜਿਹੜੀਆਂ ਫਾਈਨਲ ਤੱਕ ਪਹੁੰਚੀਆਂ ਹੀ ਨਹੀਂ, ਪਹਿਲਾਂ ਹੀ ਆਊਟ ਆਊਟ ਹੋ ਗਈਆਂ, ਉਹ ਕੀ ਕਰਨਗੇ? ਜਾਣੀ ਕਿ ਨਾ ਇਦਾਂ ਲੱਗਦਾ ਵੀ ਸਾਡੀ ਕੌਮ ਦੇ ਵਿੱਚ ਨਾ ਉਹ ਲੋਕ ਵੀ ਹੈਗੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਘਰੇ ਕੀ ਹੋ ਰਿਹਾ, ਅਸੀਂ ਘਰ ਵਾਲੀ ਤੋਂ ਛਿੱਤਰ ਕਿੰਨੇ ਖਾਂਦੇ ਹਾਂ, ਤੇ ਜਾਂ ਕਈ ਵਾਰੀ ਨੂੰਹਾਂ ਤੋਂ ਛਿੱਤਰ ਖਾਣ ਵਾਲੇ ਨੇ। ਇਹ ਉਹ ਲੋਕ ਨੇ ਜਿਹੜੇ ਇਹੋ ਜਿਹੀਆਂ ਕਿਆਸ ਅਰਾਈਆਂ ਲਾਉਂਦੇ ਨੇ, ਹਾਏ ਸਾਨੂੰ ਤਾਂ ਜੂਨ ਚੁਰਾਸੀ ਯਾਦ ਕਰਾਤੀ, ਇਹ ਗੱਲਾਂ ਕਰਦੇ। ਅੱਛਾ, ਮੇਰਾ ਕੋਈ ਮਕਸਦ ਨਹੀਂ ਸੀ ਇਹ ਗੱਲ ਕਰਨ ਦਾ। ਕਈਆਂ ਨੇ ਮੈਨੂੰ ਵੀ ਕਹਿਣਾ ਛੇ ਜੂਨ ਘੱਲੂਘਾਰਾ ਚੱਲਦਾ, ਗਿਆਨੀ ਜੀ ਤੁਸੀਂ ਵੀ ਕਿਹੜੀਆਂ ਗੱਲਾਂ ਕਰਦੇ ਹੋ। ਹੁਣ ਉਧਰ ਨੂੰ ਹੋ ਜਾਂਦੇ ਆਪਾਂ, ਚੱਲਦੇ ਚੱਲਦੇ ਗੱਡੀ ਘੁਮਾਉਣੀ ਹੈ, ਜਿਹੜੇ ਮਰਜ਼ੀ ਰੋਡ ਤੇ ਚਾੜ੍ਹ ਲਓ, ਕੋਈ ਚੱਕਰ ਨਹੀਂ, ਤੁਹਾਡੇ ਵੱਲ ਆ ਜਾਂਦੇ। ਕੱਲ੍ਹ ਨੂੰ ਹੈ ਛੇ ਜੂਨ, ਹਨਾ, ਚੇਤੇ ਰੱਖਿਓ। ਨਹੀਂ, ਇਹ ਵੀਡੀਓ ਕੱਲ੍ਹ ਨੂੰ ਚੱਲਣੀ, ਅੱਜ ਪੰਜ ਜੂਨ ਹੈ, ਫਿਰ ਮੈਨੂੰ ਕਹਿਣਾ ਤੈਨੂੰ ਕਿਹੜਾ ਮੈਥ ਆਉਂਦਾ। ਹੁਣ ਸੁਣ ਲਿਓ ਸਾਰੀ ਗੱਲਬਾਤ। ਬਾਗੜ ਬਿੱਲਾ ਕਹਿੰਦਾ ਅਸੀਂ ਸੰਦੇਸ਼ ਨਹੀਂ ਦੇਣ ਦੇਣਾ ਕੌਮ ਨੂੰ, ਕੁਲਦੀਪ ਸਿੰਘ ਗੜਗੱਜ ਨੂੰ। ਤੇ ਉਹ ਮੰਗ ਖਾਣੇ ਨੇ ਬਿਆਨ ਦਿੱਤਾ, ਕਹਿੰਦਾ ਬਾਬਾ ਹਰਨਾਮ ਸਿੰਘ ਧੁੰਮਾ ਸਾਡਾ ਗੁਰ ਭਾਈ ਹੈ। ਜਾਣੀ ਕਿ ਇਹਨਾਂ ਵਿੱਚੋਂ ਬਿੱਲੀ ਕੌਣ ਹੈ, ਸ਼ੇਰ ਕੌਣ ਹੈ, ਇਹ ਕਿਸੇ ਨੂੰ ਪਤਾ ਹੀ ਕੋਈ ਨਹੀਂ। ਅੱਛਾ, ਇਹ ਗੱਲ ਹੁਣ ਹੋਰ ਨਿਕਲੇ, ਉਹ ਜਿਹੜਾ ਬਾਗੜ ਬਿੱਲਾ ਧੁੰਮਾ, ਉਹਦੀ ਕਹਿੰਦੇ ਸੁਖਬੀਰ ਬਾਦਲ ਦੇ ਨਾਲ ਬੰਦ ਕਮਰੇ ਵਿੱਚ ਮੀਟਿੰਗ ਹੋਈ। ਹੁਣ ਬੰਦ ਕਮਰੇ ਵਿੱਚ ਕੀ ਕੀਤਾ ਹੋਊ, ਇੱਧਰ ਤਾਂ ਨਹੀਂ ਫਿਰ ਮੈਂ ਜਾਣਾ, ਫਿਰ ਹੋਰ ਗੱਲਾਂ ਹੋ ਜਾਂਦੀਆਂ ਨੇ। ਤੇ ਪਰ ਉਹ ਬਾਹਰ ਆ ਕੇ ਮੁੱਕਰ ਗਿਆ, ਕਹਿੰਦਾ ਨਹੀਂ ਇਹ ਅਫਵਾਹਾਂ ਨੇ, ਬਚੋ, ਮੈਂ ਕੋਈ ਮੀਟਿੰਗ ਨਹੀਂ ਕੀਤੀ। ਠੀਕ ਹੈ, ਇਹ ਪਤਾ ਕੀ ਹੋ ਰਿਹਾ, ਸੁਖਬੀਰ ਦੇ ਪਿੱਛੇ ਤਿੰਨ ਚਾਰ ਹੋਰ ਜਿਹੜੇ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ, ਉਹ ਹੁੰਦੇ ਆ। ਉਹ ਕਹਿੰਦੇ ਨੇ ਵੀ ਤੂੰ ਏਦਾਂ ਕਹਿ ਦੇ, ਧੁੰਮੇ ਨੂੰ ਧੁੰਮਾ ਏਦਾਂ ਕਹਿ ਦੂ ਤੇ ਸਾਡਾ ਜਥੇਦਾਰ ਏਦਾਂ ਕਹਿ ਦੂ, ਤੇ ਕੌਮ ਭੰਬਲ ਭੂਸੇ ਵਿੱਚ, ਮਤਲਬ ਵੀ ਕੜ੍ਹੀ ਘੋਲੀ ਚੱਲੋ, ਸਵਾਦ ਕੋਈ ਆਉਣਾ ਨਹੀਂ। ਤੇ ਕੱਲ੍ਹ ਨੂੰ ਕੀ ਹੈ, ਛੇ ਜੂਨ ਉੱਨੀ ਸੌ ਚੁਰਾਸੀ, ਨਾ ਨਹੀਂ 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 ਅੱਜ ਪੰਜ ਹੈ, ਕੱਲ੍ਹ ਨੂੰ ਛੇ ਹੈ, ਮੈਂ ਪੰਜ ਦੀ ਵੀਡੀਓ ਬਣਾ ਰਿਹਾ, ਇਹਨੂੰ ਸਮਝ ਲਿਓ ਜਿਹੜੀ ਮੈਂ ਗੱਲ ਕਹਿਣ ਲੱਗਾ। ਹੁਣ ਇੱਕ ਹੋਰ ਇੰਟਰਵਿਊ ਵਿੱਚ ਆ ਗਈ, ਕਹਿੰਦੇ ਜੀ ਅਰਦਾਸ ਉੱਥੇ ਬੁੱਗ ਕਰੂ ਜਿਹੜਾ ਰਘਵੀਰ ਸਿੰਘ ਹੈ, ਵੀ ਜਥੇਦਾਰ ਨੂੰ ਅਰਦਾਸ ਕਰਨ ਨਹੀਂ ਦੇਣੀ ਜੇ। ਜਥੇਦਾਰ ਕਹਿੰਦੇ ਸਵੇਰੇ ਸਵੇਰੇ ਕੁਝ ਪਰਿਵਾਰਾਂ ਦੇ ਨਾਲ ਫੋਟੋਆਂ ਲਾ ਕੇ ਸਰੋਪੇ ਪਾ ਕੇ ਘੱਲੂਘਾਰਾ ਮਨਾ ਦੂਗਾ। ਮਨਾਉਣਾ ਕਿਹਨਾਂ ਦਾ?
ਜਿਹਨੇ ਹਜ਼ਾਰਾਂ ਬੰਦਾ ਦਰਬਾਰ ਸਾਹਿਬ ਦੀ ਹਦੂਦ ਵਿੱਚ ਮਰਵਾਤਾ ਤੇ ਜਿਹਨੇ ਆਪਣਾ ਪਰਿਵਾਰ ਕੈਨੇਡਾ ਸੈੱਟ ਕਰਤਾ, ਉਹ ਕੌਣ ਹੈ ਜੀ? ਜਰਨੈਲ ਸਿੰਘ ਭਿੰਡਰਾਂਵਾਲਾ। ਅੱਛਾ, ਜਦੋਂ ਨਾ ਅੱਤਵਾਦ ਸੀ ਪੰਜਾਬ ਦੇ ਵਿੱਚ, ਉਦੋਂ ਸੀ ਆਰ ਪੀ ਲਾਈ ਸੀ। ਸੀ ਆਰ ਪੀ ਵਾਲਿਆਂ ਨੂੰ ਪੰਜਾਬੀ ਤਾਂ ਆਉਂਦੀ ਨਹੀਂ ਸੀ। ਉਹ ਫੋਟੋ ਦੇਖਿਆ ਕਰਨ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਹੱਥ ਤੇ ਤੁਹਾਨੂੰ ਤੁਸੀਂ ਦੇਖਿਆ ਹੋਣਾ ਗੁੱਟ ਤੇ ਬਾਜ ਬੈਠਾ ਹੁੰਦਾ ਸੀ ਤੇ ਭਿੰਡਰਾਂਵਾਲੇ ਕੋਲੇ ਤੀਰ ਫੜਿਆ ਹੁੰਦਾ ਸੀ। ਉਹ ਫੋਟੋ ਦੇਖਿਆ ਕਰਨ ਜਿਹੜੇ ਸੀ ਆਰ ਪੀ ਵਾਲੇ ਸੀ, ਉਹਨੂੰ ਪੰਜਾਬੀ ਤਾਂ ਆਉਂਦੀ ਨਹੀਂ ਸੀ। ਉਹ ਕਿਹਾ ਕਰਨ, ਆ ਜਿਹੜਾ ਉੱਲੂ ਵਾਲਾ ਬਾਬਾ ਸੀ ਉਹ ਤੇ ਠੀਕ ਸੀਗਾ, ਆ ਜਿਹੜਾ ਭਿੰਡੀ ਬਾਬਾ ਹੈਗਾ ਇਹਨੇ ਬੜਾ ਤੰਗ ਕੀਤਾ। ਭਿੰਡੀ ਕਹਿੰਦੇ ਸੀ ਉਹ ਭਿੰਡਰਾਂਵਾਲੇ ਨੂੰ ਤੇ ਉੱਲੂ ਵਾਲਾ ਬਾਬਾ ਕਹਿੰਦੇ ਸੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ, ਬਾਜ ਨੂੰ ਉੱਲੂ ਕਹਿੰਦੇ ਸੀ। ਪਰ ਹੁਣ ਜਿਹੜਾ ਭਿੰਡੀ ਬਾਬਾ ਸੀ ਭਿੰਡਰਾਂਵਾਲਾ, ਤੇ ਸਾਡੇ ਚੌਧਰੀਆਂ ਨੇ ਤੇ ਉਹਨੂੰ ਗੁਰੂ ਗੋਬਿੰਦ ਸਿੰਘ ਬਣਾ ਕੇ ਛੱਡਿਆ। ਬੜਾ ਦੁੱਖ ਆਉਂਦਾ ਸਾਨੂੰ ਇਸ ਗੱਲ ਦਾ। ਅੱਜ ਵੀ ਭਿੰਡਰਾਂਵਾਲੇ ਨੇ ਜਿਹੜੀਆਂ ਭੇਡਾਂ ਨੇ ਨਾ, ਉਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਬਰਾਬਰ ਸਮਝਦੇ ਨੇ, ਤੇ ਪਰ ਉਹ ਉਹ ਆਪਣਾ ਪਰਿਵਾਰ ਕੈਨੇਡਾ ਸੈੱਟ ਕਰ ਗਿਆ, ਲੋਕਾਂ ਨੂੰ ਮਰਵਾ ਗਿਆ ਤੇ ਕੱਲ ਨੂੰ ਉਹੀ ਘੱਲੂਘਾਰਾ ਹੈ। ਮਨਾਈ ਚੱਲੋ। ਮੈਨੂੰ ਕਹਿੰਦੇ ਆ ਅਸੀਂ ਨਹੀਂ ਮਨਾਉਂਦੇ ਜੀ, ਸਾਡੇ ਲਈ ਸ਼ਹੀਦ ਕੌਣ ਹੈ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਵੀ ਤਾਂ ਉਹਨਾਂ ਨੂੰ ਮੰਨਦੇ, ਅਸੀਂ ਇਹਨਾਂ ਨੂੰ ਸ਼ਹੀਦ ਨਹੀਂ ਮੰਨਦੇ। ਜਿਹੜੇ ਆਪਣੇ ਪਰਿਵਾਰ ਬਚਾ ਗਏ, ਲੋਕਾਂ ਨੂੰ ਮਰਵਾ ਗਏ, ਉਹ ਸਿੱਖ ਕੌਮ ਦੇ ਸ਼ਹੀਦ ਹੋ ਹੀ ਨਹੀਂ ਸਕਦੇ ਜੀ। ਗੁਰੂ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਵਾਏ, ਪਤਾ ਤੁਹਾਨੂੰ? ਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਨਾਲ ਸੀ, ਅੱਖਾਂ ਦੇ ਸਾਹਮਣੇ ਸ਼ਹੀਦ ਹੋਏ, ਪਤਾ ਤੁਹਾਨੂੰ? ਲਾਸ਼ਾਂ ਜਦੋਂ ਪਈਆਂ ਦੇਖੀਆਂ ਨਾ, ਬਿਜਲੀ ਚਮ ਚਮਕੀ ਹੈ ਜਦੋਂ, ਤੇ ਕੋਲ ਦੀ ਲੰਘੇ ਨੇ। ਸਿੰਘ ਕਹਿੰਦੇ, ਸੱਚੇ ਪਾਤਸ਼ਾਹ ਆ ਪੱਗ ਦਸਤਾਰ ਦੇ ਦੋ ਟੁਕੜੇ ਕਰਕੇ ਢੱਕ ਦਈਏ। ਗੁਰੂ ਪਾਤਸ਼ਾਹ ਕਹਿੰਦੇ, ਕਿਹਨੂੰ ਕਿਹਨੂੰ ਢੱਕੋਗੇ? ਮੇਰੇ ਸਾਰੇ ਸਾਹਿਬਜ਼ਾਦੇ, ਤੁਲਨਾ ਉਹਨਾਂ ਨਾਲ ਕਰੋਗੇ ਤੁਸੀਂ? ਚਲੋ ਕੋਈ ਨਹੀਂ, ਕੱਲ ਨੂੰ ਛੇ ਜੂਨ ਹੈ, ਜੇ ਤਾਂ ਮਾੜੀ ਮੋਟੀ ਇਹਨਾਂ ਨੂੰ ਅਕਲ ਹੋਈ, ਜਾਣੀ ਕਿ ਅੱਜ ਪੰਜ ਹੈ, ਮੈਂ ਪੰਜ ਦੀ ਵੀਡੀਓ ਬਣਾ ਰਿਹਾ, ਇਹ ਮੈਂ ਦੱਸਣਾ ਚਾਹੁੰਦਾ ਨਾਲ ਦੀ ਨਾਲ ਵੀ ਅਸੀਂ ਗਲਤੀਆਂ ਕਿਵੇਂ ਕਰਦੇ ਹਾਂ। ਤੇ ਜੇ ਤਾਂ ਅਕਲ ਹੋਈ ਫਿਰ ਤਾਂ ਟਿਕ ਜਾਣਗੇ, ਜੇ ਜਲੂਸ ਕਢਾਉਣਾ ਹੋਇਆ ਫਿਰ ਪੱਗਾਂ ਲਹਿਣਗੀਆਂ, ਛਿੱਤਰੋ ਛਿੱਤਰੀ ਹੋਣਗੇ, ਫਿਰ ਕੀ ਕਹਿਣਗੇ? ਪੱਗ ਦੀ ਬੇਅਦਬੀ ਹੋ ਗਈ ਹੈ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਗਾਲੀ ਗਲੋਚ ਹੋ ਗਏ ਨੇ, ਕੱਢੋ ਜਲੂਸ। ਅਗਲੇ ਤਾਂ ਚਾਹੁੰਦੇ ਆ ਵੀ ਚੰਗੀ ਤਰ੍ਹਾਂ ਜਲੂਸ ਕੱਢੋ, ਤਮਾਸ਼ਾ ਬਣਾਓ ਚੰਗੀ ਤਰ੍ਹਾਂ। ਪਰ ਪ੍ਰਣਾਮ ਸ਼ਹੀਦਾਂ ਨੂੰ ਜਾਂ ਉਹਨਾਂ ਨੂੰ ਜਿਹੜੇ ਨਿਹੱਥੇ ਮਾਰੇ ਗਏ ਉੱਥੇ, ਜਿਨ੍ਹਾਂ ਦੀ ਵਜ੍ਹਾ ਕਰਕੇ ਮਰੇ ਨੇ ਨਾ ਲੋਕ, ਉਹ ਭਿੰਡਰਾਂਵਾਲੇ ਨੇ, ਉਹ ਸ਼ਹੀਦ ਨਹੀਂ ਹੈਗੇ। ਜਿੱਥੇ ਮਰਜ਼ੀ ਕਹਾ ਲਿਓ ਮਿੱਤਰੋ, ਜਿੰਨਾ ਚਿਰ ਮੇਰੀਆਂ ਰਗਾਂ ਦੇ ਵਿੱਚ ਸਾਹ ਵਗਦਾ ਨਾ, ਅਸੀਂ ਭਿੰਡਰਾਂਵਾਲੇ ਨੂੰ ਅੱਤਵਾਦੀ ਕਹਿਣਾ ਹੈ। ਸਾਡੇ ਅਸਲ ਸ਼ਹੀਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ, ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ। ਲੋਕਾਂ ਦੇ ਪੁੱਤ ਮਰਵਾਉਣ ਵਾਲਾ ਸ਼ਹੀਦ ਨਹੀਂ ਹੋ ਸਕਦਾ, ਕੌਮ ਦਾ ਗੱਦਾਰ ਹੋ ਸਕਦਾ। ਇਹ ਬੜਾ ਕੌੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।